ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਛਪੰਜਵਾਂ ਦਿਨ, ਪਚੱਤਰ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਪੂਣੀ ਅਤੇ ਬੇਸ ਨੂੰ ਸਹੀ ਤਰੀਕੇ ਨਾਲ ਕਰਨ ਤੋਂ ਬਾਅਦ ਚੋਂ ਅੱਜ ਤੁਹਾਡੇ ਲਈ ਇੱਕ ਨਵਾਂ ਹੀ ਸਟਾਈਲ ਲੈ ਕੇ ਆਏ ਹਾਂ ਅਸੀਂ। ਜੇ ਇੱਕ ਲੜ ਦੇ ਦੋ ਲੜ ਬਣਾਵਾਂਗੇ, ਉਹਦੇ ਵਿੱਚੋਂ ਇੱਕ ਲੜ ਨੂੰ ਵਟਾਂ ਵਾਲੇ ਲੜ 'ਚ ਕਨਵਰਟ ਕਰਾਂਗੇ, ਦੂਜੇ ਲੜ ਨੂੰ ਸਾਫ਼ ਕਰਕੇ ਰੱਖਾਂਗੇ ਅਸੀਂ। ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਦੇਖਿਓ ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰਕੇ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਦੋਨੋਂ ਪੱਲੇ ਬਰਾਬਰ ਕਰਕੇ ਨਿਚਲੇ ਹਿੱਸੇ ਤੇ ਤੁਸੀਂ ਇੱਕ ਸਾਫ਼ ਲੜ ਬਣਾਓਗੇ ਤੇ ਉੱਪਰਲੇ ਹਿੱਸੇ ਤੇ ਜਿਹੜਾ ਲੜ ਬਣਾਓਗੇ ਉਹਨੂੰ ਵਟਾਂ ਵਾਲੇ ਲੜ 'ਚ ਕਨਵਰਟ ਕਰਨਾ ਹੈ। ਪਿੰਚ ਕਰਕੇ ਸਾਰੇ ਲੜ ਇੱਕੋ ਜਗ੍ਹਾ ਤੇ ਰੱਖਣੇ ਨੇ। ਲੜਾਂ ਅਤੇ ਪੇਚਾਂ ਦੇ ਵਿੱਚ ਗੈਪ ਬਰਾਬਰ ਹੋਣਾ ਚਾਹੀਦਾ ਹੈ। ਸਾਰੇ ਲੜ ਇੱਕੋ ਜਗ੍ਹਾ ਤੇ ਰੱਖ ਕੇ ਵਟਾਂ ਦੇ ਵਿੱਚ ਬਰੀਕ ਵੱਟ ਪਾਵਾਂਗੇ ਤੇ ਲੜਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਆਖਰੀ ਪੱਲੇ ਦਾ ਇੱਕੋ ਹੀ ਲੜ ਬਣਾਵਾਂਗੇ ਸਾਫ਼ ਜਿਹਾ, ਜਿਹਨੂੰ ਮੋਟਾ ਕਰਕੇ ਪਿੱਛੇ ਤੱਕ ਲਾ ਦੇਣਾ ਹੈ ਤੇ ਦੂਜੇ ਸ਼ੀਸ਼ੇ ਦੇ ਕੇ ਸਾਰੀ ਜਗ੍ਹਾ ਤੇ ਵੱਟ ਪਾਵਾਂਗੇ ਤੇ ਲੜਾਂ ਨੂੰ ਸਾਫ਼ ਕਰਾਂਗੇ। ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਥ੍ਰੀ ਡੀ ਕਰ ਲਵਾਂਗੇ। ਦੂਜੇ ਸ਼ੀਸ਼ੇ ਦੇ ਕੇ ਸਾਰੇ ਲੜ ਬਰਾਬਰ ਕਰਾਂਗੇ। ਕਲਗੀ ਵਾਲੇ ਲੜ ਨੂੰ ਖਿੱਚ ਕੇ ਸਾਫ਼ ਕਰਕੇ ਕਲਗੀ ਘੁਮਾ ਕੇ ਪਿੰਨ ਦੀ ਹੈਲਪ ਨਾਲ ਲਾ ਦੇਣਾ ਹੈ ਤੇ ਉੱਪਰੋਂ ਹੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਢੱਕ ਦਿਓ, ਪਿੱਛੋਂ ਲੁੱਪੀ ਨੂੰ ਲਾ ਦੇਵਾਂਗੇ। ਜੇਕਰ ਕੁਝ ਵੀ ਸਮਝ ਨਾ ਆਇਆ ਹੋਵੇ ਤਾਂ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਹੋ ਤੇ ਹਰ ਇੱਕ ਚੀਜ਼ ਨੂੰ ਪੂਰੀ ਬਾਰੀਕੀ ਨਾਲ ਸਮਝਾਇਆ ਮੈਂ। ਰੋਜ਼ ਨਵੇਂ ਨਵੇਂ ਸਟਾਈਲ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।